ਕਰੋੜ ਰੁਪਈਏ ਦੇ ਲਗਭਗ ਇਹ ਜਿਹੜੀ ਰਾਸ਼ੀ ਹੈ, ਉਹ ਇਕੱਠੀ ਹੋ ਗਈ, ਜੇ ਉੱਤੇ ਦਾ ਸਮਾਨ ਬਣੂਗਾ ਜਿਹੜਾ ਅਸੀਂ ਹੜ੍ਹ ਪੀੜਤ ਲੋਕਾਂ ਦੀ ਮਦਦ ਕਰੇ। ਕਿਉਂਕਿ ਅਸੀਂ 6 ਸਤੰਬਰ ਨੂੰ ਜਦੋਂ ਪਹਿਲੀ ਦਿਨ ਦਾ ਦੌਰਾ ਕਰਕੇ ਆਏ, 2 ਦਿਨ, 3 ਦਿਨਾਂ ਦਾ, ਸਾਰੇ ਇਲਾਕੇ ਦੇ ਵਿੱਚ ਸਾਡੀ ਸੂਬਾ ਟੀਮ ਗਈ ਸੀ। ਅਸੀਂ ਉਦੋਂ ਵਾਅਦਾ ਕੀਤਾ ਸੀ ਵੀ ਅਸੀਂ ਉਦੋਂ ਆਵਾਂਗੇ ਜਦੋਂ ਤੁਸੀਂ ਘਰਾਂ 'ਚ ਚਲੇ ਗਏ, ਤੇ ਅਸੀਂ ਉਦੋਂ ਤੱਕ ਮਦਦ ਕਰਾਂਗੇ ਜਦੋਂ ਤੱਕ ਤੁਹਾਡੀਆਂ ਕਣਕਾਂ ਬੀਜੀਆਂ ਨਹੀਂ ਜਾਂਦੀਆਂ। ਤੁਹਾਨੂੰ ਮੁੜ ਕੇ ਸਾਡੇ ਆਪਣੇ ਪੱਧਰ ਤੇ ਆਪਣੇ ਪੈਰਾਂ ਤੇ ਖੜ੍ਹੇ ਹੋਣ ਵਾਸਤੇ ਅਸੀਂ ਉਹ ਸਾਰਾ ਅਸੀਂ ਉਪਰਾਲਾ ਕੀਤਾ ਹੈ। ਅਸੀਂ ਪਰ ਜੀ ਇੱਕ ਕੱਟਾ ਕਣਕ ਦਾ ਮਜ਼ਦੂਰਾਂ ਨੂੰ ਤੇ ਜੇ ਬੇਜ਼ਮੀਨੇ ਕਿਸਾਨਾਂ ਨੂੰ ਦੇ ਕੇ ਆਏ ਆ, ਤੇ ਚਾਰ ਪੰਡਾਂ ਤੂੜੀ ਦੀਆਂ ਪਰ ਪਸ਼ੂ ਉਹ ਅਸੀਂ ਦੇ ਕੇ ਆਏ ਆ। ਤੇ ਅਸੀਂ 1 ਏਕੜ ਦੇ ਵਿੱਚ, ਯਾਨੀ 1 ਏਕੜ ਤੋਂ, 2 ਕਨਾਲਾਂ ਤੋਂ ਲੈ ਕੇ 9 ਏਕੜ ਤੱਕ ਜਿਹੜੇ ਕਿਸਾਨ, ਛੋਟੇ ਕਿਸਾਨ ਸੀ, ਉਹਨਾਂ ਨੂੰ ਬੀਜ ਦੀ, ਜਿਹੜੀ ਕਣਕ ਬੀਜ ਦੀ ਮਦਦ ਵੀ ਕੀਤੀ ਹੈ ਤੇ 30,000 ਪੰਡ ਤੂੜੀ ਦੀ ਜਿਹੜੀ ਮਤਲਬ ਅਸੀਂ ਲੋਕਾਂ 'ਚ ਵੰਡ ਕੇ ਆਏ ਆ, ਤੇ 14,000 ਕੁਇੰਟਲ ਦੇ ਲਗਭਗ ਜਿਹੜਾ ਅਚਾਰ ਹੈ ਉਹ ਅਸੀਂ ਵੰਡਿਆ, ਤੇ 27,000 ਦੇ ਲਗਭਗ ਔਰਤਾਂ ਦੇ ਸੂਟ, ਗਰੀਬਾਂ ਦੇ ਸੂਟ ਦਿੱਤੇ ਨੇ। ਤੇ ਇਸ ਤਰ੍ਹਾਂ ਅਸੀਂ ਕੰਬਲਾਂ ਦੀ ਤੇ ਮਰਦ ਸੂਟਾਂ ਦੀ ਐ ਗਿਣਤੀ ਕਾਫੀ, ਕੋਟੀਆਂ, ਕੋਟ ਤੇ ਹੋਰ ਸਾਰਾ ਸਮਾਨ ਉਹ ਅਸੀਂ ਦੇ ਕੇ ਆਏ। ਤੇ ਅਸੀਂ ਸਮਝਦੇ ਹਾਂ ਵੀ ਅਸੀਂ ਜਿੰਨਾ ਲੋਕਾਂ ਤੋਂ ਪੈਸਾ ਇਕੱਠਾ ਕੀਤਾ ਹੈ, ਉਹਦੀ ਪਾਈ ਪਾਈ ਦਾ ਹਿਸਾਬ ਅਸੀਂ ਲੋਕਾਂ ਤੱਕ ਲੈ ਕੇ ਜਾਣ ਦਾ ਵਾਸਤੇ ਵਚਨਬੱਧ ਹਾਂ। ਉਹਦੀ ਖਾਤਰ ਅਸੀਂ ਜਿਹੜੇ ਇੱਧਰਲੇ ਜ਼ਿਲ੍ਹੇ ਸੀਗੇ, ਇਹ ਮਤਲਬ ਉੱਤਰੀ ਜ਼ੋਨ ਵਾਲੇ ਜ਼ਿਲ੍ਹੇ ਸੀ ਜਿਹੜੇ, ਉਹ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਮਦਦ ਕਰਦੇ ਸੀ, ਉਹ ਜ਼ਿਲ੍ਹਿਆਂ ਦੀ ਇੱਥੇ ਮੀਟਿੰਗ ਸੱਦ ਕੇ ਉਹਨਾਂ ਤੋਂ ਲਿਸਟਾਂ ਲਈਆਂ ਨੇ। ਉਹਨਾਂ ਨੂੰ ਕਿੰਨੇ ਦੀ ਕਣਕ ਵੰਡੀ ਗਈ, ਕਿੰਨੇ ਦਾ ਬੀਜ ਵੰਡਿਆ ਗਿਆ, ਕਿਹੜੇ ਪਿੰਡ ਚੋਂ ਵੰਡਿਆ ਗਿਆ, ਕਿਹੜੇ ਪਿੰਡ 'ਚ ਵੰਡਿਆ, ਕਿਹੜੇ ਲੋਕਾਂ ਨੂੰ ਵੰਡਿਆ, ਉਹਦੀਆਂ ਲਿਸਟਾਂ ਤਿਆਰ ਕਰਨ ਦਾ ਤੇ ਉਹ ਲਿਸਟਾਂ ਪਿੰਡਾਂ 'ਚ ਲਾਉਣ ਦਾ, ਫਿਰ ਜ਼ਿਲ੍ਹੇ ਕੋਲੇ ਦਾ ਰਿਕਾਰਡ ਹੋਵੇ, ਫਿਰ ਪੰਜਾਬ ਕੋਲੇ ਉਹ ਰਿਕਾਰਡ ਹੋਵੇ ਤੇ ਉਹ ਰਿਕਾਰਡ ਜਨਤਕ ਪੱਧਰ ਤੇ ਜਾਵੇ, ਫਲੈਕਸਾਂ ਬੁਲਾ ਕੇ ਪਿੰਡਾਂ 'ਚ ਲਾਈਆਂ ਜਾਣ ਤੇ ਉਹ ਸੋਸ਼ਲ ਮੀਡੀਆ ਤੇ ਇੱਕ ਸ਼ਾਰਟ ਲਿਸਟ ਜਿਹੜੀ ਆ ਉਹ ਪਬਲਿਸ਼, ਜਨਤਕ ਕੀਤੀ ਜਾਵੇ। ਇਹਦੇ ਨਾਲ ਸਾਰੇ ਲੋਕਾਂ ਦੇ ਵਿੱਚ ਇਹ ਹਿਸਾਬ ਕਿਤਾਬ ਜਾਵੇ ਕਿ ਜਿਹੜੀ ਲੋਕਾਂ ਨੇ ਹੜ੍ਹ ਪੀੜਤ ਲੋਕਾਂ ਦੇ Bharti kisan ekta ugrahan ਨੂੰ ਮਦਦ ਭੇਜੀ ਸੀ ਜਾਂ ਅਸੀਂ ਪਿੰਡਾਂ 'ਚੋਂ ਇਕੱਠੀ ਕੀਤੀ ਹੈ, ਉਹ ਸਾਰੀ ਅਸੀਂ ਕਿੱਥੇ ਵੰਡੀ ਹੈ, ਕਿਵੇਂ ਲੱਗੀ ਹੈ, ਕਿਹੜੀ ਤਰਤੀਬ ਨਾਲ ਲੱਗੀ ਹੈ, ਉਹ ਜਾਣਕਾਰੀ ਦੇਣ ਦੀ ਖਾਤਰ ਅਸੀਂ ਮਤਲਬ ਇਹ ਅੱਜ ਮੀਟਿੰਗ ਵੀ ਕੀਤੀ ਹੈ ਤੇ ਤੁਹਾਡੇ ਸਾਹਮਣੇ ਰੂਬਰੂ ਵੀ ਹੁੰਦੇ ਹਾਂ। ਤੇ ਜਦੋਂ ਤੱਕ ਇਹ ਪੂਰਾ ਕੰਪਲੀਟ ਹੋ ਗਿਆ, ਫਿਰ ਅਸੀਂ ਪੰਜਾਬ ਪੱਧਰੀ ਕਿਸੇ ਇੱਕ ਥਾਂ ਤੇ ਪ੍ਰੈੱਸ ਕਾਨਫਰੰਸ ਕਰਕੇ ਇਹਦਾ ਡਿਟੇਲ ਦੇਵਾਂਗੇ।
ਅੱਛਾ, ਇਹ ਤਾਂ ਤੁਸੀਂ ਜਥੇਬੰਦੀ ਵੱਲੋਂ ਆਪਣੀ ਪਾਰਦਰਸ਼ਤਾ ਜਿਹੜੀ ਆ ਲੋਕਾਂ ਦੇ ਸਾਹਮਣੇ ਲਿਆਂਦੀ ਆ। ਉੱਥੇ ਸਰਕਾਰ ਵੱਲੋਂ ਵੀ, ਕੇਂਦਰ ਸਰਕਾਰ ਵੱਲੋਂ ਵੀ, ਪੰਜਾਬ ਸਰਕਾਰ ਵੱਲੋਂ ਵੀ ਫੰਡ ਇਕੱਠਾ ਕੀਤਾ ਗਿਆ। ਪੰਜਾਬ ਸਰਕਾਰ ਵੱਲੋਂ ਦੋ ਤਰ੍ਹਾਂ ਦਾ ਸੀ, ਰੰਗਲਾ ਪੰਜਾਬ ਦੇ ਨਾਂ ਤੇ ਵੀ ਸੀ ਜਾਂ ਪੰਜਾਬ ਸਰਕਾਰ ਦੇ ਖਾਤੇ ਵੀ। ਉਹਨੂੰ ਕਿਵੇਂ ਦੇਖਦੇ ਹੋ? ਲੱਗਦਾ ਵੀ ਉਹ ਸਹੀ ਥਾਂ ਤੇ ਆਮ ਲੋਕਾਂ ਲਈ ਮਿਲਿਆ ਉਹ?
ਦੇਖੋ, ਜ਼ਿਆਦਾ ਜਾਣਕਾਰੀ ਤਾਂ ਪ੍ਰੈਸ ਨੂੰ ਹੁੰਦੀ ਹੈ, ਤੁਹਾਨੂੰ ਜਾਣਕਾਰੀ ਹੋਊਗੀ। ਉਹ ਸਾਡੀ ਜਿਹੜੀ ਅਸੀਂ ਮੀਡੀਆ ਰਾਹੀਂ ਜਾਂ ਦੇਖਦੇ ਹਾਂ ਜਾਂ ਲੋਕਾਂ ਦੇ ਵਿੱਚ ਅਸੀਂ ਗਏ ਹਾਂ, ਸਾਨੂੰ ਲੋਕਾਂ ਦੇ ਕੋਲੋਂ ਕੋਈ ਗੱਲ ਚਮਕੀ ਨਹੀਂ ਕਿਤੇ ਤੁਹਾਡਾ ਇਕੱਠਾ ਕੀਤਾ ਹੋਇਆ ਫੰਡ ਜਾਂ ਕੇਂਦਰ ਦਾ ਜਾਂ ਪੰਜਾਬ ਸਰਕਾਰ ਦਾ ਕੋਈ ਸਹਾਇਤਾ ਇਸ ਰੂਪ ਦੇ ਵਿੱਚ ਕਿਤੇ ਸਾਨੂੰ ਵੰਡਦੇ ਦੇਖੇ ਹੋਣ। ਜਦੋਂ ਅਸੀਂ ਪਿੰਡਾਂ 'ਚ ਵੰਡ ਰਹੇ ਸੀ, ਜਾਂ ਸਾਨੂੰ ਹੀ ਕਿਤੇ ਉਹ ਨਜ਼ਰ ਆਏ ਹੋਣ ਵੀ ਆਹ ਦੇਖੋ ਜੀ ਸਰਕਾਰੀ ਕੈਂਪ ਲੱਗਿਆ ਹੋਇਆ। ਅਸੀਂ ਤਾਂ ਸਗੋਂ ਇੱਥੋਂ ਤੱਕ ਵੀ ਆ ਵੀ ਜਿਹੜੀ ਆਹ ਤੁਹਾਨੂੰ ਮੈਂ ਰਹਿ ਗਈ ਸਾਰੀ ਗੱਲ ਦੇ ਵਿੱਚੋਂ, ਸਾਡੇ ਤਾਂ ਬਹੁਤ ਸਾਰੇ ਪਿੰਡਾਂ ਵਿੱਚ ਜਿਹੜੀਆਂ ਸਾਡੀਆਂ ਡਾਕਟਰੀ ਟੀਮਾਂ ਨੇ, ਜਿਹੜੀਆਂ ਮੈਡੀਕਲ ਦੀਆਂ ਟੀਮਾਂ ਨੇ, ਉਹਨਾਂ ਨੇ ਦਵਾਈਆਂ ਵੀ ਵੰਡੀਆਂ ਨੇ ਪਿੰਡਾਂ 'ਚ, ਤਿੰਨ ਤਿੰਨ ਦਿਨ ਕੈਂਪ ਲਾਏ ਆ। ਅਜਨਾਲਾ ਦੇ ਰਾਵੀ ਦੇ ਮਾਰ ਹੇਠ ਆਏ ਪਿੰਡ ਨੇ, ਉੱਥੇ ਜਾ ਕੇ ਸਾਡੀ ਡਾਕਟਰਾਂ ਦੀ ਟੀਮ, ਡਾਕਟਰ ਹਰਬਾਗ ਦੀ ਅਗਵਾਈ 'ਚ ਉਹ ਟੀਮ ਵੀ ਗਈ ਹੈ ਤੇ ਉਹ ਲੱਖਾਂ ਰੁਪਈਆਂ ਦੀ ਦਵਾਈ ਪਿੰਡਾਂ 'ਚ ਵੰਡ ਕੇ ਟ੍ਰੀਟਮੈਂਟ ਕਰਕੇ ਆਏ ਨੇ। ਇੱਕ ਵੈਟਰਨਰੀ ਪ੍ਰਾਈਵੇਟ ਡਾਕਟਰਾਂ ਦੀ ਟੀਮ ਹੈ ਜਿਹੜੀ, ਉਹ ਵੀ ਪਿੰਡਾਂ ਦੇ ਵਿੱਚ ਪਸ਼ੂਆਂ ਦੇ ਇਲਾਜ ਵਾਸਤੇ ਦਵਾਈ ਵੰਡ ਕੇ ਆਈ ਹੈ। ਉਹਦਾ ਵੇਰਵਾ ਵੀ ਅਸੀਂ ਜਨਤਕ ਕਰਾਂਗੇ। ਹਰਿਆਣੇ ਦੇ ਵਿੱਚ ਸਾਡੀ ਜਥੇਬੰਦੀ ਹੈ, ਹਰਿਆਣੇ ਦੀ ਜਥੇਬੰਦੀ ਸਾਡੀ, ਉਹ ਵੀ ਵੈਸੇ ਬੀਜ ਤੇ ਤੂੜੀ ਤਾੜੀ ਵੰਡ ਕੇ ਗਈ ਹੈ, ਉਹਦਾ ਵੀ ਵੇਰਵਾ ਅਸੀਂ ਜਨਤਕ ਕਰਾਂਗੇ। ਅਜੇ ਵੀ ਹਰਿਆਣਾ ਦੇ ਵਿੱਚ ਕੁਝ ਤੂੜੀ ਤੇ ਕੁਝ ਕਣਕ ਤੇ 5 ਲੱਖ ਰੁਪਈਆ ਉਹਨਾਂ ਕੋਲੇ ਪਿਆ, ਉਹਨਾਂ ਦਾ ਸੁਨੇਹਾ ਆਇਆ ਸੀ ਵੀ ਇਹ ਵੀ ਅਸੀਂ ਲਾਉਣਾ ਚਾਹੁੰਦੇ ਹਾਂ। ਉਹ ਅਸੀਂ ਰਹਿੰਦੇ ਕੰਮ ਜਿਹੜੇ ਹੋ ਰਹੇ ਨੇ ਇਹਦੀ ਖਾਤਰ, ਜਿਵੇਂ ਗੰਨੇ ਦਾ ਬੀਜ ਹੈ, ਬਿਆਸ ਦੇ ਕੰਢੇ ਤੇ ਮੁਕੇਰੀਆਂ ਵਾਲੇ ਪਾਸੇ ਗੰਨਾ ਮਰ ਗਿਆ, ਉੱਥੇ ਗੰਨੇ ਦਾ ਬੀਜ ਨਹੀਂ। ਅਸੀਂ 100 ਏਕੜ ਤੱਕ ਗੰਨੇ ਦਾ ਬੀਜ ਦੇਣ ਦੀ ਸਾਡੀ ਪਹਿਲਾਂ ਪਲਾਨ ਹੈ। ਬਾਕੀ ਸਾਡੀ ਪੂੰਜੀ ਜਿਹੜੀ ਆਗਿਆ ਦੇਊਗੀ ਉਹਦੇ ਮੁਤਾਬਕ ਹੋਰ ਵੰਡਿਆ ਜਾਊਗਾ। ਇਹ ਜਿੱਥੇ ਸਰਕਾਰ ਵਾਲੀ ਗੱਲ ਹੈ ਵੀ ਸਰਕਾਰ ਦਾ ਸਾਨੂੰ ਕੋਈ ਨਾ ਕੇਂਦਰ ਦਾ ਨਾ ਪੰਜਾਬ ਸਰਕਾਰ ਦਾ ਨੁਮਾਇੰਦਾ, ਬਿਆਨ ਜ਼ਰੂਰ ਆਉਂਦੇ ਨੇ ਪਰ ਸਾਨੂੰ ਫੀਲਡ ਦੇ ਵਿੱਚ ਨਹੀਂ ਕਿਤੇ ਦਿਖਦੇ।
ਅੱਛਾ, ਬਿਆਨ ਤਾਂ ਕੇਜਰੀਵਾਲ ਨੇ ਜਿਵੇਂ ਗੁਜਰਾਤ ਦੇ ਵਿੱਚ ਕਿਸਾਨਾਂ ਲਈ ਆਮ ਆਦਮੀ ਪਾਰਟੀ ਦੀ।
ਮੈਂ ਵੀ ਸੁਣਿਆ ਜੀ ਵੀਡੀਓ ਉਹਨਾਂ ਦੀ, ਉਹ ਬੋਲਦਿਆਂ ਦੀ, ਉਹ ਤਾਂ ਕਹਿੰਦਾ ਵੀ ਉਹ 20 ਦਿਨਾਂ ਦੇ ਅੰਦਰ ਅੰਦਰ ਉਹਨਾਂ ਦੇ ਖਾਤਿਆਂ 'ਚ ਪਾਤਾ ਵੀ ਸਾਨੂੰ ਤੁਸੀਂ ਹੁਣ, ਸਾਨੂੰ ਤਾਂ ਜਿੰਨੀ ਕੁ ਜਾਣਕਾਰੀ ਹਾਸਲ ਹੋਈ ਹੈ, ਅਸੀਂ ਅੱਜ ਵੀ ਸਾਡੀ ਟੀਮ ਦੇ ਵਿੱਚ ਇੱਥੇ ਬੈਠੇ ਬੰਦੇ ਸੀ ਵੀ ਕੀ ਸਾਰਿਆਂ ਨੂੰ ਉਹ 20-20 ਹਜ਼ਾਰ ਰੁਪਏ ਪਰ ਏਕੜ ਮਿਲ ਗਿਆ। ਅਸੀਂ ਪੁੱਛਣਾ ਚਾਹੁੰਦੇ ਹਾਂ ਕੇਜਰੀਵਾਲ ਸਾਹਿਬ ਨੂੰ ਤੁਹਾਡੇ ਜ਼ਰੀਏ ਵੀ ਤੁਸੀਂ ਕੀ ਇਹ 5 ਏਕੜ ਵਾਲੇ ਤੱਕ ਹੀ ਸੀਮਿਤ ਰੱਖੋਗੇ ਕਿ ਉਹਨਾਂ ਲੋਕਾਂ ਨੂੰ ਮੁਆਵਜ਼ਾ, ਜੇ 40-40 ਕਿੱਲੇ ਮਰ ਗਏ ਠੇਕੇ ਤੇ ਲਏ ਹੋਏ, ਉਹਨਾਂ ਸਾਰਿਆਂ ਦਾ ਮੁਆਵਜ਼ਾ ਦੇ ਰਹੇ ਹੋ ਜਾਂ ਕੇਂਦਰ ਦੀ ਉਹ ਪਾਲਿਸੀ ਦੇ ਆਧਾਰ ਤੇ ਵੰਡ ਰਹੇ ਹੋ ਵੀ 5 ਏਕੜ ਤੋਂ ਵੱਧ ਕਿਸੇ ਨੂੰ ਦੇਣਾ ਨਹੀਂ? ਅਜੇ ਤੱਕ ਤਾਂ 5 ਏਕੜ ਤੱਕ ਦਾ ਮੁਆਵਜ਼ੇ ਦੀ ਵੀ ਖਬਰਾਂ ਨਹੀਂ ਮਿਲ ਰਹੀਆਂ। ਤੁਹਾਡੇ ਅਖਬਾਰਾਂ ਦੇ ਬਿਆਨ ਜ਼ਰੂਰ ਪੜ੍ਹ ਰਹੇ ਹਾਂ ਵੀ ਅਸੀਂ ਦੇ ਰਹੇ ਹਾਂ। ਇਹ ਚੋਣ ਰੈਲੀਆਂ ਦਾ ਚੋਣ ਸਟੰਟ ਹੈ। ਇਹ ਕੇਜਰੀਵਾਲ ਜੋ ਬੋਲ ਰਿਹਾ, ਸਾਨੂੰ ਨਹੀਂ ਲੱਗਦਾ ਵੀ ਉਹ ਬਿਲਕੁਲ ਠੀਕ ਹੈ।
ਅੱਛਾ ਪ੍ਰਧਾਨ ਜੀ, ਇੱਕ ਕਿਸਾਨੀ ਤੋਂ ਹਟ ਨੂੰ ਇਹ ਜਿਹੜਾ
ਦੇਖੋ, ਕਿਸਾਨ ਅੰਦੋਲਨ ਦੇ ਨਾਲ ਕੋਈ ਵੀ ਕਿਸਾਨਾਂ ਦੇ ਨਾਲ ਕੋਈ ਸਮੱਸਿਆ ਇਹੋ ਜਿਹੀ ਨਹੀਂ ਹੈ, ਚਾਹੇ ਉਹ ਸਿਹਤ ਦੀ ਹੈ, ਚਾਹੇ ਵਿੱਦਿਆ ਦੀ ਹੈ, ਚਾਹੇ ਬਿਜਲੀ, ਜਿਹੜੀ ਕਿਸਾਨਾਂ ਦੇ ਨਾਲ ਨਹੀਂ ਜੁੜਦੀ। ਜੇ ਯੂਨੀਵਰਸਿਟੀ ਦੇ ਵਿੱਚ ਬੱਚੇ ਪੜ੍ਹਦੇ ਨੇ, ਉਹ ਸਰਕਾਰੀ ਯੂਨੀਵਰਸਿਟੀ ਦੇ ਵਿੱਚ ਘੱਟ ਫੀਸਾਂ ਤੇ ਘੱਟ ਉਜਰਤਾਂ ਤੇ ਬੱਚੇ ਪੜ੍ਹਦੇ ਨੇ, ਉਹ ਸਾਡੇ ਗਰੀਬਾਂ ਦੇ ਬੱਚੇ ਆ। ਜੇ ਕੋਈ ਬੱਚਾ ਯਾਰ 2500, 2600 ਰੁਪਏ ਕੋਈ ਚੰਗੀ ਪੜ੍ਹਾਈ ਕਰ ਜਾਂਦਾ ਹੈ, ਜਿਹੜੀ ਲੱਖਾਂ 'ਚ ਨਹੀਂ ਹੁੰਦੀ, ਤਾਂ ਉਹ ਜਿੰਨਾ ਚਿਰ ਯੂਨੀਵਰਸਿਟੀਆਂ ਸਰਕਾਰ ਦੇ ਅੰਡਰ ਨੇ, ਉਹ ਪਬਲਿਕ ਦੇ ਅੰਡਰ ਨੇ, ਓਨਾ ਚਿਰ ਹੀ ਹੋਣਗੀਆਂ। ਜਿਹੜਾ ਇਹ ਪੈਂਤੜਾ ਹੈ, ਉਹਨਾਂ ਨੇ ਸੈਨੇਟ ਨੂੰ ਭੰਗ ਕਰਨਾ, ਸਿੰਡੀਕੇਟ ਨੂੰ ਭੰਗ ਕਰਨਾ ਤੇ ਸਰਕਾਰ ਦੀ ਇਹ ਮਾੜੀ ਨੀਤ ਦਾ ਇਹ ਸਿੱਟਾ ਹੈ। ਉਹਨਾਂ ਨੇ ਇਹਦਾ ਕੇਂਦਰੀਕਰਨ ਕਰਕੇ ਨਵੀਂ ਖੇਤੀ ਨੀਤੀ ਜਿਹੜੀ ਹੈ ਉਹ 2020 ਵਾਲੀ ਲਾਗੂ ਕਰਨੀ ਹੈ। ਇਸ ਕਰਕੇ ਜਿਹੜੀ ਸਰਕਾਰ ਹੈ, ਜਿਹੜੀ ਇਹ ਫਾਸ਼ੀਵਾਦੀ ਹਕੂਮਤ ਹੈ, ਇਹ ਕਾਰਪੋਰੇਟ ਨੂੰ ਇਹ ਸਾਰੇ ਸੈਕਟਰਾਂ ਦੇ, ਪਬਲਿਕ ਸੈਕਟਰ ਤੇ ਕਬਜ਼ਾ ਕਰਾ ਕੇ ਮੁਨਾਫੇ ਦਾ ਇਹ ਦੁਕਾਨਾਂ ਬਣਾਉਣਾ ਚਾਹੁੰਦੀ ਹੈ। ਉਹ ਉਹਦੀ ਨੀਤੀ ਨੂੰ ਰੱਦ ਕਰਦੇ ਹਾਂ ਤੇ ਅਸੀਂ ਜ਼ੋਰਦਾਰ ਢੰਗ ਨਾਲ ਕਿਸਾਨ ਵਿਦਿਆਰਥੀਆਂ ਦੇ ਅੰਦੋਲਨ ਦੀ ਹਮਾਇਤ ਕਰਦੇ ਹਾਂ।
ਅੱਛਾ, ਇਹਦੇ ਵਿੱਚ
ਦੇਖੋ ਸਾਥੀ, ਹਰ ਇੱਕ ਬੰਦੇ ਦੀ ਆਪਦੀ ਆਪਦੀ ਪਹੁੰਚ ਹੈ। ਹਰ ਇੱਕ ਅੰਦੋਲਨ ਦਾ, ਜੇ ਇਸ ਕਿਸਾਨ ਅੰਦੋਲਨ ਦੀ ਕਾਮਯਾਬੀ ਦਾ ਸਿਰਫ ਸਭ ਤੋਂ ਇੱਕ ਵੱਡਾ ਕਾਰਨ ਇਹ ਸੀ ਵੀ ਉਹਦੇ ਵਿੱਚ ਕੋਈ ਵੀ ਰਾਜਨੀਤਿਕ ਪਾਰਟੀ ਨੂੰ ਪੈਰ ਨਹੀਂ ਮੰਚ ਤੇ ਚੜ੍ਹਨ ਨਹੀਂ ਦਿੱਤਾ। ਪਰ ਇਹ ਮੈਂ ਜੋ ਕੱਲ੍ਹ ਦੇਖਿਆ, ਜਿਵੇਂ ਖੜਦਮ ਉੱਥੇ ਮੱਚਿਆ, ਉੱਥੇ ਇਸ ਤਰ੍ਹਾਂ ਦਾ ਨਹੀਂ ਸੀ, ਕਿਉਂਕਿ ਅਸੀਂ ਤਾਂ ਉਹਨਾਂ ਵਿਦਿਆਰਥੀਆਂ ਨੂੰ ਅਪੀਲ ਵੀ ਭੇਜੀ ਹੈ ਕਿ ਜੇ ਇਸ ਮੋਰਚੇ ਨੂੰ ਕਾਮਯਾਬ ਕਰਨਾ ਹੈ, ਜੇ ਇਸ ਮੋਰਚੇ ਨੂੰ ਸਹੀ ਤਰੀਕੇ ਨਾਲ ਲੜਨਾ ਹੈ, ਤਾਂ ਕਿ ਵਿੱਦਿਅਕ ਢਾਂਚੇ ਗਾਹਾਂ ਵਾਲੇ ਪਬਲਿਕ ਸੈਕਟਰ ਨੂੰ ਨਿੱਜੀਕਰਨ ਦੀ ਇਹ ਕੇਂਦਰੀ ਹਕੂਮਤ ਦੀ ਮਾੜੀ ਨੀਤ ਤੋਂ ਬਚਾਉਣਾ ਹੈ, ਤਾਂ ਇਸ ਮੋਰਚੇ ਨੂੰ ਗੈਰ ਸਿਆਸੀ ਦੇ ਤਰੀਕੇ ਨਾਲ ਰਾਜਨੀਤਿਕ ਪਾਰਟੀਆਂ ਤੋਂ ਦੂਰੀ ਬਣਾ ਕੇ ਰੱਖੀ ਜਾਵੇ, ਉਹਨਾਂ ਨਾਲ ਮੰਚ ਸਾਂਝਾ ਨਾ ਹੋਵੇ। ਉਹਨਾਂ ਨੂੰ ਬੇਨਤੀ ਕਰੋ ਵੀ ਵੱਖਰੇ ਤੌਰ ਤੇ ਉਹ ਆਪਣਾ ਅੱਡ ਯੂਨੀਵਰਸਿਟੀ ਵਾਲੇ ਇਸ਼ੂ ਦੇ ਉੱਤੇ ਕੋਈ ਵੱਖਰੇ ਤੌਰ ਤੇ ਮੰਚ ਲਾ ਕੇ ਇਹਦੀ ਹਮਾਇਤ, ਬਾਹਰੋਂ ਹਮਾਇਤ ਕਰ ਸਕਦੇ ਨੇ, ਉਹ ਇਹਦੇ ਵਿੱਚ ਨਾ ਸ਼ਾਮਲ ਹੋਣ। ਇਹ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ। ਉਹ ਕੀ ਕਰਦੇ ਨੇ, ਅੱਗੇ ਮਰਜ਼ੀ ਉਹਨਾਂ ਦੀ ਆਪਣੀ।
ਅੱਛਾ, ਇੱਕ ਜਿਹੜਾ ਜਿਵੇਂ
ਸਾਡਾ ਬਹੁਤ ਸਪਸ਼ਟ ਸਟੈਂਡ ਇਹ ਹੈਗਾ ਵੀ ਤੁਹਾਨੂੰ ਲੱਗਦਾ ਹੋਣਾ ਵੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਕੋਈ ਵੱਖ ਨਹੀਂ। ਨੀਤੀਆਂ ਦੇ ਤੌਰ ਤੇ ਇਹਨਾਂ ਦਾ ਆਪਸ ਵਿੱਚ, ਪੋਲੀਟੀਕਲ ਪਾਰਟੀਆਂ ਜਿੰਨੀਆਂ ਵੀ ਹੈਗੀਆਂ ਨੇ, ਉਹਨਾਂ ਦਾ ਆਪਸ ਵਿੱਚ ਕੋਈ ਰੌਲਾ ਨਹੀਂ। ਇਹਨਾਂ ਨੇ ਚੁੱਪ ਧਾਰੀ ਹੋਈ ਹੈ। ਜੇ ਕਾਰਪੋਰੇਟਾਂ ਨੂੰ ਜ਼ਮੀਨ ਦੇਣ ਦੇ ਉੱਤੇ ਰੱਖੋ, ਇਹਨਾਂ ਦਾ ਕੋਈ ਰੌਲਾ ਨਹੀਂ। ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਕੱਢਣ ਤੇ ਇਹਨਾਂ ਦਾ ਕੋਈ ਰੌਲਾ ਨਹੀਂ। ਆਹ ਡੰਪ ਬਣਾਉਣੇ ਨੇ ਜਿਹੜੇ ਪੰਜਾਬ ਦੇ ਵਿੱਚ 10-12 ਡੰਪ ਬਣਾਉਣੇ ਨੇ, ਉਹਨਾਂ ਤੇ ਇਹਨਾਂ ਦਾ ਕੋਈ ਰੌਲਾ ਨਹੀਂ। ਵੱਡੇ ਕਾਰਪੋਰੇਟਾਂ ਦੀ ਪੂੰਜੀ ਨਿਵੇਸ਼ ਕਰਾਉਣ ਵਾਸਤੇ ਸਾਡੀਆਂ ਜ਼ਮੀਨਾਂ ਜਬਰੀ ਨੱਪਣੀਆਂ ਨੇ, ਇਹਨਾਂ ਦਾ ਕੋਈ ਰੌਲਾ ਨਹੀਂ। ਇਹ ਜਿਹੜੀਆਂ ਜ਼ਮੀਨ, ਇਹ ਨੀਤੀਆਂ ਪਾਲਿਸੀਆਂ ਤੇ ਇਹਨਾਂ ਦਾ ਕੋਈ ਰੌਲਾ ਨਹੀਂ। ਇਹ ਸਾਰੇ ਪਬਲਿਕ ਸੈਕਟਰ ਨੂੰ ਕਾਰਪੋਰੇਟ ਹੱਥਾਂ 'ਚ ਦੇਣ ਵਾਸਤੇ ਸਾਰੇ ਇੱਕੋ ਜਿਹੇ ਨੇ। ਇਹਨਾਂ ਨੇ ਜੇ ਰੌਲਾ ਸਿਰਫ ਕੁਰਸੀ ਦਾ ਰੌਲਾ। ਇਹ ਆ ਦੇਖੋ, ਪਹਿਲਾਂ ਜਦੋਂ ਇਹ ਯੂਨੀਵਰਸਿਟੀ ਵਾਲੇ ਮਸਲੇ ਤੇ ਪਹਿਲਾਂ ਪੰਜਾਬ ਸਰਕਾਰ ਨੇ ਜ਼ਬਾਨ ਹੀ ਨਹੀਂ ਖੋਲ੍ਹੀ, ਤੇ ਹੁਣ ਆ ਕੇ ਮਾੜਾ ਜਿਹਾ ਬੋਲੇ ਨੇ, ਤੇ ਹੁਣ ਉਹਨਾਂ ਨੇ ਜਦੋਂ ਇਹਨਾਂ ਨੂੰ ਉੱਥੇ ਐਜੀਟੇਸ਼ਨ ਚੱਲਦਾ 10 ਤਰੀਕ ਦਾ, ਤਾਂ ਪੰਜਾਬ ਪੁਲਿਸ ਵੀ ਆ ਗਈ, ਹਰਿਆਣੇ ਦੀ ਪੁਲਿਸ ਵੀ ਆ ਗਈ, ਤੇ ਸਾਰੀਆਂ ਪੁਲਿਸਾਂ ਇੱਕੋ ਦਿਖਦੀਆਂ ਨੇ। ਇਹ ਸਾਨੂੰ ਫਰਕ ਦੇਖਣਾ ਨਹੀਂ, ਨਿਖਾਰਨਾ ਚਾਹੀਦਾ ਤੇ ਸਪਸ਼ਟ ਹੋਣਾ ਚਾਹੀਦਾ ਕਿ ਕੇਂਦਰ ਤੇ ਪੰਜਾਬ ਸਰਕਾਰ ਦਾ ਜੇ ਆਪਸ ਵਿੱਚ ਰੌਲਾ ਹੈ, ਤਾਂ ਉਹਨਾਂ ਦਾ ਕੁਰਸੀ ਦਾ ਰੌਲਾ ਹੈ, ਨੀਤੀਆਂ ਤੇ ਕੋਈ ਰੌਲਾ ਨਹੀਂ। ਸਾਨੂੰ ਲੁੱਟਣ ਵਾਸਤੇ ਤੇ ਸਾਨੂੰ ਕੁੱਟਣ ਵਾਸਤੇ ਸਾਰੇ ਉਹ ਇੱਕੋ ਹੀ ਨੇ।
ਅੱਛਾ, ਹਜੇ ਉਹਦਾ ਮਸਲਾ ਹੱਲ ਨਹੀਂ ਹੋਇਆ, ਕੱਲ੍ਹ ਨੂੰ ਫੇਰ ਕੋਈ ਸੰਘਰਸ਼ ਦੀ ਕਾਲ ਆਉਂਦੀ ਹੈ, ਜਥੇਬੰਦੀ ਉਗਰਾਹਾਂ ਉਹਦੇ 'ਚ ਸ਼ਾਮਲ ਹੋਊ ਜਾਂ?
ਦੇਖੋ, ਮਸਲਾ ਹੱਲ ਹੁੰਦਾ ਹੈ ਕਿ ਨਹੀਂ ਹੁੰਦਾ, ਇਹ ਵੱਖਰੀ ਗੱਲ ਹੈ। ਐਜੀਟੇਸ਼ਨ ਦਾ ਰੂਪ ਹੈ। ਅਸੀਂ 13 ਤਰੀਕ ਨੂੰ ਇਸ ਮਸਲੇ ਦੇ ਉੱਤੇ ਕਿ ਜਿਹੜੇ ਕੈਦੀਆਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਜਿਨ੍ਹਾਂ ਨੂੰ ਬਿਨਾਂ ਕੇਸ ਅੰਡਰ ਟ੍ਰਾਇਲ ਵੀ ਉਹ ਅੰਦਰ ਜੇਲ੍ਹਾਂ 'ਚ ਬੰਦ ਕੀਤੇ ਨੇ, ਜਿਵੇਂ ਬੁੱਧੀਜੀਵੀ ਨੇ, ਲਿਖਾਰੀ ਨੇ, ਸਾਹਿਤਕਾਰ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਰਿਹਾਅ ਕਰਨ ਦੇ ਉੱਤੇ ਅਸੀਂ 13 ਤਰੀਕ ਨੂੰ ਜ਼ਿਲ੍ਹਾ ਸੰਗਰੂਰ ਦੇ ਵਿੱਚ ਸਾਡੀ ਆਪਣੀ ਜਥੇਬੰਦੀ ਵੱਲੋਂ ਇਹ ਕਰ ਰਹੇ ਹਾਂ। ਅਸੀਂ ਯੂਨੀਵਰਸਿਟੀ ਦੇ ਮਸਲੇ ਤੇ ਵੀ ਜੋ ਉੱਥੇ ਕੁਝ ਚੱਲ ਰਿਹਾ, ਉਹਦੇ ਤੇ ਵੀ ਅਸੀਂ ਆਪਣੀ ਗੱਲ ਪੂਰੀ ਕਰਾਂਗੇ। ਇਹਦੇ ਤੇ 13 ਤਰੀਕ ਨੂੰ ਸਾਡਾ ਪ੍ਰੋਗਰਾਮ ਹੈ, ਅੱਗੇ ਕੋਈ ਪ੍ਰੋਗਰਾਮ ਹੋਊ, ਦੇਖਾਂਗੇ।
ਠੀਕ ਹੈ ਜੀ।
ਹਾਂਜੀ।
ਹਾਂ ਸਾਥੀਓ, ਇੱਕ ਦੋ ਗੱਲਾਂ ਮੈਂ ਹੋਰ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਅਸੀਂ ਆਉਣ ਵਾਲੀ ਜਿਹੜੀ 23 ਤਰੀਕ ਹੈ, 23 ਨਵੰਬਰ, ਬੀਬੀ ਗੁਲਾਬ ਕੌਰ ਦੀ 100ਵੀਂ ਬਰਸੀ ਦੇ ਉੱਤੇ ਅਸੀਂ ਉੱਥੇ ਇਕੱਠ ਕਰ ਰਹੇ ਹਾਂ। ਉਹਨਾਂ ਦੇ ਜਨਮ ਭੂਮੀ ਪਿੰਡ ਬਖਸ਼ੀ ਵਾਲਾ ਸੰਗਰੂਰ ਦੇ ਵਿੱਚ ਵੱਡਾ ਇਕੱਠ ਕਰਾਂਗੇ, ਜਿਹਦੇ ਵਿੱਚ ਲਗਭਗ 10,000 ਮਾਈਆਂ ਦਾ ਇਕੱਠ ਕਰਨ ਦਾ ਅਸੀਂ ਪਲਾਨ ਬਣਾਇਆ। ਉਹਦੀ ਅਸੀਂ ਤਿਆਰੀ ਕਰ ਰਹੇ ਹਾਂ। ਉਹਦੇ ਵਿੱਚ ਅੱਜ ਮੀਟਿੰਗ ਦੇ ਵਿੱਚ ਅਸੀਂ ਜਿਹੜੇ ਜ਼ਿਲ੍ਹੇ ਆਏ ਸੀ ਸਾਡੇ ਜ਼ਿਲ੍ਹਿਆਂ ਨੂੰ ਸਾਰਿਆਂ ਨੂੰ ਸੱਦਾ ਦਿੱਤਾ ਵੀ ਆਪਣੀ ਤਿਆਰੀ ਕਰੋ। ਦੂਜਾ ਜਿਹੜਾ 26 ਨਵੰਬਰ ਦਾ ਇਕੱਠ ਸੰਯੁਕਤ ਮੋਰਚੇ ਦੀ ਕਾਲ ਹੈ, ਆਲ ਇੰਡੀਆ ਸੰਯੁਕਤ ਮੋਰਚੇ ਦੀਆਂ ਸਾਰੀਆਂ ਸਟੇਟਾਂ ਦੀਆਂ ਰਾਜਧਾਨੀਆਂ ਦੇ ਵਿੱਚ ਵੱਡੇ ਇਕੱਠ ਕਰਨ ਦਾ ਪ੍ਰੋਗਰਾਮ ਹੈ। 26 ਤਰੀਕ ਦੇ ਵਿੱਚ ਲਗਭਗ 10 ਤੋਂ ਲੈ ਕੇ 15,000 ਬੰਦਾ ਅਸੀਂ 26 ਤਰੀਕ ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਕਰਨ ਦੀ ਜਿਹੜੀ ਸਾਡੀ ਪਲਾਨ ਹੈ, ਉਹ ਅਸੀਂ ਸਕੀਮ ਬਣਾਈ ਹੈ। ਉਹਦੇ ਵਾਸਤੇ ਜਾਣੀ ਅਸੀਂ ਅੱਜ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਇਹ ਮੀਟਿੰਗ ਕੀਤੀ ਹੈ, ਸਾਰੇ ਜ਼ਿਲ੍ਹਿਆਂ ਦੀਆਂ, ਉਹਨਾਂ ਦੇ ਨੂੰ ਅਸੀਂ ਸੂਚਿਤ ਕੀਤਾ ਵੀ ਇਹਦੀ ਤਿਆਰੀ ਕਰੋ। ਅਸੀਂ ਦੋਵੇਂ ਪ੍ਰੋਗਰਾਮ ਪਹਿਲਾਂ ਕਰਕੇ, ਇਹ ਤਿੰਨੇ ਪ੍ਰੋਗਰਾਮ ਤੇ ਹੜ੍ਹ ਪੀੜਤਾਂ ਦੀ ਮਦਦ ਵਾਲਾ ਜਿਹੜਾ ਮੈਂ ਪਹਿਲਾਂ ਜ਼ਿਕਰ ਕੀਤਾ ਤੇ ਨਾਲ ਆਹ ਅਗਲੇ ਪ੍ਰੋਗਰਾਮ ਇੱਕ ਕਰ।
ਇਹ ਕਿਹੜੀ ਜਗ੍ਹਾ ਜੀ ਜਿਹੜਾ ਤੁਹਾਡਾ ਹੈਗਾ ਸੰਯੁਕਤ ਮੋਰਚੇ ਦਾ ਜੀ?
ਇਹ ਸੰਯੁਕਤ ਮੋਰਚੇ ਦਾ ਚੰਡੀਗੜ੍ਹ।
ਚੰਡੀਗੜ੍ਹ। ਇਹ ਸਾਰੀਆਂ ਜਥੇਬੰਦੀਆਂ ਵੱਲੋਂ ਸੰਘਰਸ਼ ਹੋਊਗਾ, ਕੀ ਹੋਊਗਾ ਜੀ ਇਹਦੀ ਰੂਪਰੇਖਾ?
ਦੇਖੋ, ਇਹ ਸੰਯੁਕਤ ਮੋਰਚੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਜਥੇਬੰਦੀਆਂ ਨੇ, ਆਲ ਇੰਡੀਆ ਦੀ ਕਾਲ ਹੈ ਇਹ। ਆਲ ਇੰਡੀਆ ਸੰਯੁਕਤ ਮੋਰਚੇ ਦੀ ਪੰਜਵੇਂ ਸਾਲ ਦੇ ਵਿੱਚ 2020 ਦੇ ਵਿੱਚ ਚੱਲਿਆ, 21 ਦੇ ਵਿੱਚ ਚੱਲਿਆ ਹੋਇਆ ਅੰਦੋਲਨ ਹੈ ਜਿਹੜਾ, ਅੱਜ ਉਹ 25 ਹੈ, ਇਸ ਕਰਕੇ ਪੰਜਵੇਂ ਪ੍ਰੋਗਰਾਮ ਹੈ ਇਹਦਾ। ਉਹਦੇ ਵਿੱਚ ਜਿਹੜੀਆਂ ਬਿਜਲੀ ਬਿੱਲ 2025 ਦਾ ਨਵਾਂ ਜਿਹੜਾ ਸਰਕਾਰ ਫ੍ਰੀ ਮੀਟਰ ਲਾ ਰਹੀ ਹੈ, ਉਹਦੇ ਵਿਰੋਧ ਨੂੰ ਕਰ ਰਹੇ ਹਾਂ ਤੇ ਕਰਜ਼ਾ ਖਤਮ, ਮਾਫੀ, ਕਰਜ਼ਾ ਖਤਮ ਕਰਾਉਣ ਦੀ ਖਾਤਰ ਤੇ ਜਿਹੜੀਆਂ ਇਹ ਫਸਲੀ ਨੁਕਸਾਨ ਦਾ ਮਾਮਲਾ ਉਹਦੀ ਖਾਤਰ ਤੇ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੇ ਜਿਹੜੀਆਂ ਉਹਨਾਂ ਦੀ ਤੇ ਜਿਹੜੀ ਸਰਕਾਰੀ ਜ਼ਮੀਨ ਤੇ ਜ਼ਮੀਨ ਅਕਵਾਇਰ ਕਰਨ ਦਾ ਇਸ਼ੂ ਹੈ, ਇਹ ਸਾਰੇ ਇਸ਼ੂ ਵਿੱਚ ਪਾ ਕੇ ਅਸੀਂ ਉਹ ਪ੍ਰੋਗਰਾਮ ਚੰਡੀਗੜ੍ਹ ਦੇ ਵਿੱਚ ਕਰ ਰਹੇ ਹਾਂ।